ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਦੀਨੇਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕੋ ਹੀ ਵੈੜ ਦਿਖਾਉਣੀ ਤੁਹਾਨੂੰ, ਬਿਲਕੁਲ ਤਾਜ਼ੀ ਸੂਈ ਜਰਸੀ। ਤੇ ਆਪਾਂ ਪਹੁੰਚੇ ਹਾਂ ਵੀਰ ਸਹਿਜਦੀਪ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕੀ ਹਾਲ ਚਾਲ ਜੀ?
ਹਾਂਜੀ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਵੀਰ ਜੀ, ਚੜ੍ਹਦੀ ਕਲਾ ਚਾਹੀਦੀ ਹੈ।
ਤੇ ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਜੀ ਆਪਣਾ ਸਹਿਜਦੀਪ ਸਿੰਘ, ਪਿੰਡ ਦੀਨੇਵਾਲੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਵੀਰ ਜੀ ਆਪਣਾ 9501733918।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਈ ਦੱਸਿਓ ਹਾਂ ਵੈੜ ਦੇ ਬਾਰੇ।
ਇਹ ਵੀਰ ਜੀ ਦੂਜਾ ਸੂਆ ਸੂਈ ਜੇ।
ਅੱਛਾ ਜੀ।
ਇਹ ਕੱਲ ਆਪਣੇ ਕੋਲ ਸੂਈ ਆ, ਆਪਣੇ ਕੋਲ ਸੂੰਦੀ ਦੀ ਪ੍ਰੋਪਰ ਜੇਰ ਦੀ ਵੀਡੀਓ ਆਪਣੇ ਕੋਲ ਪਈ ਜੇ।
ਠੀਕ ਆ। ਅੱਛਾ ਜੀ।
ਹਾਂਜੀ ਹਾਂਜੀ। ਮਗਰ ਵੀਰ ਜੀ ਵੱਛਾ ਜੇ।
ਠੀਕ ਠੀਕ ਆ ਜੀ, ਮੇਲ ਕਾਫ ਆ ਗਿਆ ਜੀ, ਬਿਲਕੁਲ ਤਾਜ਼ਾ ਵਾ, ਪਰਸੋਂ ਦੀ ਸੂਈ ਆ। ਬਾਈ ਕਿੰਨਾ ਕੁ ਬੋਲਾ ਜੇ ਇਹਦੇ ਕੋਲ?
ਹਾਂਜੀ ਹਾਂਜੀ ਇਸ ਟਾਈਮ ਜੀ ਬੋਲਾ ਜਿਹੜਾ ਬਿਲਕੁਲ ਭਾਵੇਂ ਵੀਰ ਭਰਾ ਕੋ 4 ਦਿਨ ਚੋ ਕੇ ਲੈ ਜੇ, 13 ਕਿਲੋ ਦੁੱਧ ਬੋਲਾ ਜਿਹੜਾ ਬਿਲਕੁਲ ਰੈਡੀ ਹੈ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਆ, ਲਓ ਜੀ 13 ਲੀਟਰ। ਤੇ ਸੂਆ ਕਿੰਨਵਾਂ ਸੂਈ ਆ?
ਸੂਆ ਵੀਰ ਜੀ ਦੂਜਾ, ਪਿਓਰ ਗਰੰਟੀ ਦੇ ਨਾਲ ਲਿਖ ਕੇ ਦੇ ਦਾਂਗੇ।
ਸੂਆ ਦੂਸਰਾ। ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਲਓ ਜੀ ਸੂਆ ਦੂਸਰਾ ਸੂਈ ਜੇ ਤੇ ਜਰਸੀ ਆ ਗਈ ਜੇ ਪੰਜਾਬ ਵਾਲੀ। ਚਲੋ ਇਹਦੀ ਫੈਟ ਕੁਆਲਿਟੀ ਵੀ ਚੰਗੀ ਤੇ ਫੇਸ ਤੁਸੀਂ ਚੈੱਕ ਕਰ ਸਕਦੇ ਜੇ। 13 ਲੀਟਰ ਜਿਹੜਾ ਮੌਕੇ ਤੇ ਬਿਲਕੁਲ ਐਨ ਬੌਲਾ ਹੀ ਬੌਲਾ ਤਿਆਰ। ਤੇ ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਵੀਰ ਜੀ ਆਂਦੇ ਵੀ 17 18 ਕਿਲੋ ਚੋਇਆ ਅਸੀਂ।
ਅੱਛਾ ਜੀ।
ਆਪਾਂ ਚਲੋ ਆਂਦੇ ਵੀ ਜ਼ਿਆਦਾ ਨਹੀਂ ਤੇ 15 16 ਤੇ ਆਰਾਮ ਨਾਲ ਦਊਗੀ ਵੀਰ ਜੀ।
ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਲਓ ਜੀ 15 ਤੋਂ ਪਲੱਸ ਜਿਹੜਾ ਦੁੱਧ ਕੱਢੀ ਜਾਊਗੀ। ਥਣ ਜਿਹੜਾ ਚੰਗਾ ਲੱਗਾ ਵਾ ਤੇ ਬਾਕੀ ਗੱਲ ਸਿਆਣੀ ਆ ਵੀਰ ਜੀ, ਸੇਵਾ ਦੇ ਸਾਰੀ ਗੱਲ ਮੁੱਕ ਜਾਂਦੀ ਆ।
ਬਾਕੀ ਅੱਗੋਂ ਵੀਰ ਜੀ ਸੇਵਾ ਦਾ ਦੁੱਧ।
ਤੇ ਚੱਡਾ ਤੁਸੀਂ ਵੇਖ ਸਕਦੇ ਜੀ ਮਗਰਲੀ ਸਾਈਡ ਤੋਂ।
ਇਹ ਵੀਰ ਜੀ ਆਪਾਂ ਜੀ ਤੋਂ ਲਈ ਨਾ ਬੰਦਿਆਂ ਤੋਂ,
ਹਿਲਾਇਓ ਵੀਰ ਜੀ ਮਾੜਾ ਜਿਹਾ।
ਉਹਨਾਂ ਸਾਂਭ ਬੜੀ ਘੱਟ ਕੀਤੀ ਹੈ।
ਅੱਛਾ ਜੀ।
ਹਾਂਜੀ ਹਾਂਜੀ, ਉਹਨਾਂ ਸਾਂਭ ਬਹੁਤ ਘੱਟ ਕੀਤੀ।
ਠੀਕ ਹੈ, ਠੀਕ ਆ।
ਹਾਂਜੀ ਦੇਖੋ,
ਲਓ ਜੀ ਤਾਜੀ ਸੂਣ ਦੇ ਕਾਰਨ ਥੋੜਾ ਜਿਹਾ ਲੱਪਾ ਲੁੱਪਾ ਜ਼ਰੂਰ ਲੱਗਾ ਵਾ ਕਰਮ ਵਾਲੀ ਨੂੰ, ਥਣ ਥੁਣ ਜਿਹੜਾ ਚੰਗਾ ਵਾ ਬਾਕੀ।
ਠੰਡੀ ਸੀਲ ਵੀਰ ਜੀ ਵੇਖ ਲਓ, ਠੰਡੀ ਸੀਲ ਵੇਖ ਲਓ, ਕੋਈ ਲੱਤ ਨਹੀਂ ਲਾਉਂਦੀ, ਕੋਈ ਕੁਛ ਨਹੀਂ ਵੀਰ ਜੀ।
ਠੀਕ ਹੈ ਜੀ, ਸੀਲੀਆਂ ਸੂਲੀ। ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਵੀਰ ਜੀ ਮੁੱਲ ਇਹਦਾ?
ਮੁੱਲ ਵੀਰ ਜੀ ਜਾਇਜ਼ ਹੀ ਕਰਾਂਗੇ ਤੇ ਦੇਣੀ ਬਿਲਕੁਲ ਹੀ ਜਾਇਜ਼ ਹੀ ਆ, ਮਿਲੀ ਵੀ ਜਾਇਜ਼ ਆ, ਦੇਣੀ ਵੀ ਜਾਇਜ਼ ਆ।
ਅੱਛਾ ਜੀ। ਠੀਕ ਆ।
ਹਾਂਜੀ ਹਾਂਜੀ। ਤੇ ਇਹ ਆ ਵੀ ਆਪਾਂ ਨਾ ਕੋਈ 50 ਕਰਨਾ ਨਾ 55 ਕਰਨਾ, ਉੜਦੀਆਂ ਵਾਲਾ ਰੇਟ ਹੋਊਗਾ ਵੀਰ ਜੀ ਇਹਦਾ।
ਅੱਛਾ ਜੀ।
ਹਾਂਜੀ ਹਾਂਜੀ। ਤੇ ਬਿਲਕੁਲ ਹੀ ਜਾਇਜ਼ ਦੇ ਦਾਂਗੇ, ਫੋਨ ਦੇ ਵਿੱਚ ਹੀ ਕਰ ਦਾਂਗੇ ਰੇਟ, ਤੇ ਰੇਟ ਜਿਹੜਾ ਬਿਲਕੁਲ ਜਾਇਜ਼ ਹੋਊਗਾ।
ਠੀਕ ਹੈ ਜੀ। ਠੀਕ ਹੈ, ਫੋਨ ਤੇ ਕਰਨਾ ਮੁੱਲ? ਠੀਕ ਆ। ਮਾੜੀ ਜਿਹੀ ਹਿੰਟ ਦੱਸ ਦਈਏ ਕਿੰਨੇ ਕੁ ਤੋਂ ਆਪਾਂ ਮਤਲਬ ਅੰਦਰ ਦੇ ਦੇਣੀ?
ਆਪਾਂ ਵੀ ਜੀ ਕਰ ਦਾਂਗੇ ਕੋਈ 45 ਤੋਂ ਵੀ ਅੰਦਰ ਕਰ ਦਾਂਗੇ, ਹੋਰ ਦੱਸੋ।
ਠੀਕ ਆ। ਲਓ ਜੀ 45 ਤੋਂ ਵੀ ਅੰਦਰ ਬਾਈ ਕਹਿੰਦਾ ਕਿ ਕਰ ਦਿਆਂਗੇ ਤੇ ਦੁੱਧ 15-16 ਲੀਟਰ ਭਰੀ ਜਾਊਗੀ ਤੇ ਜਵਾਕ ਵੀ ਬਿਲਕੁਲ ਤਾਜ਼ਾ ਵਾ, ਵੇਖ ਸਕਦੇ ਤੁਸੀਂ, ਮੇਲ ਕਾਫ ਆ ਗਿਆ ਜੇ।
ਹਾਂਜੀ ਹਾਂਜੀ। 45 ਤੋਂ ਅੰਦਰ ਕਰ ਦਾਂਗੇ ਵੀਰ ਜੀ। ਹਾਂਜੀ। ਬਾਕੀ ਵੀ ਜੀ ਤੁਹਾਨੂੰ ਪਤਾ ਮੌਕੇ ਦਾ ਡੰਗਰ ਜਿਹੜਾ ਨਾ ਮੌਕੇ ਦੇ ਰੇਟ ਹੁੰਦਾ, ਤੇ ਆਪਾਂ ਤੁਹਾਨੂੰ ਪਤਾ ਵੀ ਦੱਸਿਆ ਵੀ ਹੈ ਤੁਹਾਨੂੰ ਵੀ ਬਿਲਕੁਲ ਜਾਇਜ਼ ਦੇ ਦਾਂਗੇ।
ਹਾਂਜੀ ਹਾਂਜੀ। ਜਾਇਜ਼ ਉਹ ਤੇ ਚਲੋ ਮੌਕੇ ਤੇ ਪਤਾ ਨਹੀਂ ਵੀ ਕਿੱਥੇ ਬਣ ਜੇ ਗੱਲ ਹਨਾ।
ਬਣ ਜੇ ਵੀਰ ਜੀ, ਬਿਲਕੁਲ ਸਹੀ ਗੱਲ ਤੁਹਾਡੀ। ਹੁਣ ਅਸੀਂ ਵੀ ਬਾਹਰ ਲੈ ਜਾਂਦੇ ਆ ਡੰਗਰ, ਕਈ ਵੀਰ ਜੀ ਰੇਟ ਵੱਧ ਮੰਗਦੇ ਜਾਂ ਘੱਟ ਮੰਗਦੇ ਆ, ਉਹ ਮੌਕੇ ਤੇ ਪਤਾ ਲੱਗਦਾ ਵੀ ਕਿੰਨੇ ਦਾ
ਠੀਕ ਹੈ, ਠੀਕ ਹੈ। ਹਾਂਜੀ। ਬਿਲਕੁਲ ਬਿਲਕੁਲ ਜੀ, ਉਹ ਮੌਕੇ ਤੇ ਸਹੀ ਗੱਲ ਆ ਜੀ, ਮੌਕੇ ਤੇ ਪਤਾ ਨਹੀਂ ਵੀ ਕਿੱਥੇ ਬਣ ਜਾਣੀ ਜੇ ਗੱਲ।
ਬਣ ਜਾਂਦਾ ਡੰਗਰਾਂ ਦੀ। ਹਾਂਜੀ।
ਬਾਕੀ ਵੈੜ ਚੰਗੀ ਆ, ਬਿਲਕੁਲ ਤਾਜ਼ੀ ਸੂਈ ਆ।
ਬਾਕੀ ਤੁਸੀਂ ਵੀ ਸਿਆਣੇ ਜੇ ਵੀਰ ਜੀ ਵੀ ਅੱਜ ਕੱਲ੍ਹ ਡੰਗਰ ਲੱਭਣਾ ਬਹੁਤ ਔਖਾ ਜੀ।
ਹਾਂਜੀ ਹਾਂਜੀ।
ਵੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਕੋਈ ਵੇਚਣ ਕੋਈ ਨਹੀਂ ਡਿਆ, ਸਾਰਾ ਦੁੱਧ ਦਾ ਕੰਮ ਕਰਦੇ ਆ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਹਾਂਜੀ, ਤੇ ਡੰਗਰ ਲੱਭਣਾ ਬਹੁਤ ਜਿਹੜਾ ਨਾ ਆਪਣੇ ਕੋਲ ਘੱਟੋ ਘੱਟ ਵੀ ਤੇ ਆਪਾਂ ਨੂੰ ਹੋ ਗਿਆ ਕੋਈ 4-5 ਦਿਨ ਹੋ ਗਏ ਡੰਗਰ ਲੱਭਦੇ ਨੂੰ।
ਨਹੀਂ ਲੱਭਣ ਦੇ, ਮਾਲ ਮਿਲ ਨਹੀਂ ਜੇ ਦਿਆ ਬਾਹਰੋਂ, ਸਖਤਾਈ ਮਤਲਬ ਕੰਮ ਬੜਾ ਹੋ ਗਿਆ ਨਾ।
ਪਰ ਪਸ਼ੂ ਕੋਈ ਵੀ ਨਹੀਂ ਜੀ ਲੱਭਣ ਡਿਆ। ਹਾਂਜੀ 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 ਵੀਰ ਜੀ, ਕੋਈ ਵੇਚਦਾ ਹੀ ਨਹੀਂਗਾ ਤੇ ਜਿਹੜਾ ਵੇਚਦਾ ਵੀਰ ਜੀ ਮੁੱਲ ਬਹੁਤ ਜ਼ਿਆਦਾ ਕਰਦਾ।
ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ ਹਾਂਜੀ
ਇੱਕ ਚਲੋ ਠੰਡ ਠੁੰਡ ਕਰਕੇ ਵੀ ਘੱਟ ਨਿਕਲਿਆ ਜਾਂਦਾ ਤੇ ਇੱਕ ਪਸ਼ੂ ਬਾਹਰੋਂ ਬਹੁਤ ਘੱਟ ਲੱਭਣ ਦਿਆ ਵਾ, ਤੇ ਜਿਹੜਾ ਕਿਤੇ ਮਿਲਦਾ ਵਾ ਤੇ ਤੁਹਾਨੂੰ ਪਤਾ ਕੋਈ ਮਜਬੂਰੀ ਕਾਰਨ ਵੇਚ ਦਿੰਦਾ ਵਾ।
ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਪਤਾ ਵੀ। ਹਾਂਜੀ ਹਾਂਜੀ,
ਲਓ ਜੀ, ਨਾੜਾ ਨੂੜਾ ਵੀ ਚੱਡੇ ਤੇ ਵੇਖ ਸਕਦੇ ਤੁਸੀਂ, ਤੇ ਥਣ ਥੁਣ ਵੀ ਚੰਗਾ ਲੱਗਾ ਕਰਮ ਵਾਲੀ ਨੂੰ।
ਵੇਚ ਦਿੰਦਾ।
ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ।
ਤੇ ਪਹੁੰਚ ਵਿੱਚ ਜਿਹੜੀ ਤੁਹਾਨੂੰ ਪਤਾ ਵੀ ਆਪਾਂ ਕਿਰਾਇਆ ਜਿਹੜਾ ਫ੍ਰੀ ਕਰਦੇ ਆ, ਤੇ ਉਹ ਐਤਕੀ ਵੀ ਬਿਲਕੁਲ ਫ੍ਰੀ ਆ।
ਠੀਕ ਹੈ ਜੀ, ਠੀਕ ਹੈ। ਲਓ ਜੀ, ਪਹੁੰਚ ਹਰ ਵਾਰੀ ਵੀਰ ਜਿਹੜੀ ਆਲ ਇੰਡੀਆ ਦੇ ਹਿਸਾਬ ਨਾਲ ਫ੍ਰੀ ਹੁੰਦੀ ਹੈ ਡਿਲੀਵਰੀ ਵੀਰ ਦੀ, ਤੇ ਰੇਟ ਵੀ ਬਿਲਕੁਲ ਜਾਇਜ਼ ਹੁੰਦਾ ਵਾ।
ਹਾਂਜੀ ਹਾਂਜੀ, ਬਿਲਕੁਲ ਵੀਰ ਜੀ ਬਿਲਕੁਲ, ਜਿੱਥੇ ਮਰਜ਼ੀ ਵੀਰ, ਜਿੱਥੇ ਮਰਜ਼ੀ ਵੀਰ ਭਰਾ ਕੋ ਪਹੁੰਚ ਕਰਾ ਲੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ।
ਹਾਂਜੀ ਵੀਰ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।